ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਸਾਡੇ YouTube channel ਤੇ। ਅੱਜ ਆਪਾਂ ਕਹਾਣੀ ਲੈ ਕੇ ਹਾਜ਼ਰ ਹੋਏ ਹਾਂ ਮੇਰਾ ਕਸੂਰ ਕੀ, ਭਾਗ ਤੀਜਾ, ਜਿਸ ਨੂੰ ਲਿਖਿਆ ਹੈ ਗੁਰਜੀਤ ਸੰਧੂ ਜੀ ਨੇ। ਉਮੀਦ ਹੈ ਤੁਹਾਨੂੰ ਪਹਿਲੇ ਭਾਗ ਪਸੰਦ ਆਏ ਹੋਣਗੇ, ਇਹ ਭਾਗ ਵੀ ਜ਼ਰੂਰ ਪਸੰਦ ਆਵੇਗਾ। ਅੱਜ ਪ੍ਰਭ ਦੇ ਕੈਨੇਡਾ ਜਾਣ ਦਾ ਦਿਨ ਆ ਗਿਆ। ਉਸ ਦੀ ਮੰਮੀ ਹਰ ਨਾਲ ਗੱਲ ਕਰਕੇ ਰੋ ਪੈਂਦੀ ਸੀ। ਕਦੀ ਉਹਨਾਂ ਨੇ ਆਪਣੀ ਧੀ ਜ਼ਿਆਦਾ ਦੇਰ ਤੱਕ ਦੂਰ ਨਹੀਂ ਸੀ ਭੇਜੀ। ਹੁਣ ਪਹਿਲੀ ਵਾਰ ਉਹ ਪਰਦੇਸ ਜਾ ਰਹੀ ਸੀ। ਸਾਰਿਆਂ ਦੀਆਂ ਅੱਖਾਂ ਨਮ ਸਨ। ਲਵਲੀ ਬਹੁਤ ਹੀ ਰੋਈ ਕਿਉਂਕਿ ਉਸ ਦੀ ਸਭ ਤੋਂ ਜ਼ਿਆਦੀ ਰਾਜ਼ਦਾਰ ਅਤੇ ਪਿਆਰ ਵਾਲੀ ਸਹੇਲੀ ਜਾ ਰਹੀ ਹੈ। ਅਖੀਰ ਪ੍ਰਭ ਨੂੰ ਉਸ ਦੇ ਪਾਪਾ ਨੇ ਕੈਨੇਡਾ ਨੂੰ ਚੜ੍ਹਾ ਹੀ ਦਿੱਤਾ। ਸਾਰੇ ਰਸਤੇ ਸੋਚਦੀ ਗਈ, ਮੈਂ ਉਸ ਨੂੰ ਮਿਲ ਕੇ ਕੀ ਕਹਾਂਗੀ। ਪ੍ਰਭ ਐਡਮਿੰਟਨ ਜਾ ਕੇ ਉਤਰੀ। ਜਿਹੜਾ ਨੰਬਰ ਉਸਦੇ ਕੋਲ ਉਸਦੇ ਅੰਕਲ ਦਾ ਸੀ, ਉਸ ਨੂੰ ਵਾਰ-ਵਾਰ ਟਰਾਈ ਕਰਦੀ ਰਹੀ, ਪਰ ਕਿਸੇ ਨੇ ਵੀ ਫੋਨ ਨਾ ਚੁੱਕਿਆ ਅਤੇ ਨਾ ਹੀ ਉੱਥੇ ਕੋਈ ਲੈਣ ਆਇਆ। ਉਹ ਬਹੁਤ ਪਰੇਸ਼ਾਨ ਹੋ ਗਈ, ਇੱਧਰ-ਉੱਧਰ ਘੁੰਮਣ ਲੱਗੀ। ਉਸਨੇ ਪਰੇਸ਼ਾਨ ਹੋਈ ਨੇ ਵਾਪਸ ਨਕੋਦਰ ਫੋਨ ਵੀ ਨਾ ਕੀਤਾ ਕਿਉਂਕਿ ਉਸਦੇ ਪਾਪਾ ਹੋਰ ਪਰੇਸ਼ਾਨ ਹੋ ਜਾਣਗੇ। ਉਹ ਵੇਟ ਕਰਦੀ ਰਹੀ। ਅੰਤ ਏਅਰਪੋਰਟ ਤੋਂ ਨਿਕਲ ਪਈ। ਜਦੋਂ ਉਹ ਏਅਰਪੋਰਟ ਤੋਂ ਨਿਕਲ ਗਈ ਤਾਂ ਉੱਥੇ ਉਸਨੂੰ ਲੈਣ ਲਈ ਸੰਦੀਪ ਪਹੁੰਚ ਗਿਆ ਸੀ। ਸੰਦੀਪ ਉਸਦੇ ਅੰਕਲ ਬਚਨ ਸਿੰਘ ਦਾ ਬੇਟਾ ਸੀ, ਜੋ ਉਸਦੇ ਪਾਪਾ ਦੇ ਦੋਸਤ ਸਨ, ਜਿਨ੍ਹਾਂ ਨਾਲ ਉਹਨਾਂ ਦੀ ਗੱਲਬਾਤ ਹੋਈ ਸੀ। ਕਿਸੇ ਕਾਰਨ ਟ੍ਰੈਫਿਕ ਵਿੱਚ ਫਸਣ ਕਰਕੇ ਕੁਝ ਫਲਾਈਟ ਜਲਦੀ ਪਹੁੰਚ ਗਈ ਸੀ। ਇਸ ਕਰਕੇ ਸੰਦੀਪ ਪ੍ਰਭਜੋਤ ਦੇ ਨਾਮ ਦਾ ਬੈਨਰ ਲੈ ਕੇ ਉੱਥੇ ਖੜ੍ਹਾ ਰਿਹਾ। ਪ੍ਰਭ ਜਦੋਂ ਕਾਫੀ ਦੇਰ ਤੱਕ ਕਾਫੀ ਰਾਤ ਹੋ ਗਈ ਤਾਂ ਉਸਨੇ ਘਰੇ ਫੋਨ ਕੀਤਾ ਕਿ ਪ੍ਰਭਜੋਤ ਇੱਥੇ ਨਹੀਂ ਹੈ, ਸ਼ਾਇਦ ਉਹ ਮੇਰਾ ਇੰਤਜ਼ਾਰ ਕਰਕੇ ਇੱਥੋਂ ਨਿਕਲ ਚੁੱਕੀ ਹੈ। ਸੰਦੀਪ ਲੇਟ ਹੋ ਗਿਆ ਸੀ। 7 ਘੰਟੇ ਵੇਟ ਕਰਨ ਤੋਂ ਬਾਅਦ ਜਦੋਂ ਪ੍ਰਭਜੋਤ ਉੱਥੋਂ ਨਿਕਲ ਗਈ, ਬਚਨ ਸਿੰਘ ਵੀ ਟੈਨਸ਼ਨ ਵਿੱਚ ਆ ਗਿਆ ਕਿਉਂਕਿ ਪਹਿਲੀ ਵਾਰ ਉਸਦੇ ਦੋਸਤ ਨੇ ਉਸਨੂੰ ਕੋਈ ਕੰਮ ਕਿਹਾ ਸੀ ਅਤੇ ਆਪਣੇ ਮੀਟਿੰਗ ਦੀ ਵਜ੍ਹਾ ਕਰਕੇ ਉਹ ਖੁਦ ਨਹੀਂ ਪਹੁੰਚ ਪਾਏ ਸੀ। ਉਸਨੇ ਪਰੇਸ਼ਾਨੀ ਵਿੱਚ ਸੰਦੀਪ ਨੂੰ ਵਾਪਸ ਆਉਣ ਲਈ ਕਿਹਾ ਤਾਂ ਕਿ ਉਹ ਬਾਅਦ ਵਿੱਚ ਸੁਖਦੇਵ ਸਿੰਘ ਨਾਲ ਗੱਲ ਕਰਕੇ ਪ੍ਰਭਜੋਤ ਨੂੰ ਲੈ ਆਵੇਗਾ। ਪ੍ਰਭਜੋਤ ਪਰੇਸ਼ਾਨ ਹੋ ਕੇ ਇੱਕ ਸਟਾਪ 'ਤੇ ਰੁਕੀ ਹੋਈ ਸੀ। ਬਾਰਿਸ਼ ਸ਼ੁਰੂ ਹੋਣ ਵਾਲੀ ਸੀ। ਹਵਾ ਬਹੁਤ ਤੇਜ਼ ਸੀ। ਆਪਣਾ ਸਮਾਨ ਕੋਲ ਰੱਖ ਉਹ ਡਰ ਰਹੀ ਸੀ ਕਿਤੇ ਭਿੱਜ ਨਾ ਜਾਵੇ। ਉਸ ਦੀਆਂ ਅੱਖਾਂ ਵਿੱਚ ਪਰੇਸ਼ਾਨੀ ਵੇਖ ਕੇ ਇੱਕ ਟੈਕਸੀ ਉਸ ਕੋਲ ਆ ਕੇ ਰੁਕੀ। ਇੱਕ ਪੰਜਾਬੀ ਮੁੰਡਾ ਸੋਹਣਾ ਸੁਨੱਖਾ ਬਾਹਰ ਨਿਕਲਿਆ ਅਤੇ ਆ ਕੇ ਪੁੱਛਣ ਲੱਗਾ, ਕੀ ਗੱਲ, ਤੁਸੀਂ ਇੱਥੇ ਕਿਉਂ ਬੈਠੇ ਹੋ? ਕਿੱਥੇ ਜਾਣਾ ਹੈ?
ਮੈਂ ਤੁਹਾਨੂੰ ਛੱਡ ਦਿੰਦਾ ਹਾਂ। ਉਹ ਸ਼ਾਇਦ ਟੈਕਸੀ ਚਲਾਉਂਦਾ ਸੀ। ਪ੍ਰਭਜੋਤ ਨੇ ਇੱਕਦਮ ਉਸ ਵੱਲ ਵੇਖਿਆ। ਪੰਜਾਬੀ ਮੁੰਡਾ ਵੇਖ ਕੇ ਇੱਕ ਵਾਰ ਤਾਂ ਉਸਨੂੰ ਸ਼ਾਂਤੀ ਮਹਿਸੂਸ ਹੋਈ, ਪਰ ਬਾਅਦ ਵਿੱਚ ਉਸਨੇ ਸੋਚਿਆ ਕਿ ਇੱਥੇ ਕਿਹੜਾ ਕੋਈ ਕਿਸੇ ਨੂੰ ਜਾਣਦੀ ਹੈ। ਉਸਨੇ ਪੁੱਛਿਆ, "ਤੁਸੀਂ ਕੌਣ ਹੋ ਅਤੇ ਇੱਥੇ ਕਿਉਂ ਰੁਕੇ ਹੋ?" ਤਾਂ ਅੱਗੋਂ ਉਸਨੇ ਜਵਾਬ ਦਿੱਤਾ ਕਿ ਮੈਂ ਟੈਕਸੀ ਚਲਾਉਂਦਾ ਹਾਂ, ਮੈਂ ਤੁਹਾਨੂੰ ਵੇਖ ਕੇ ਰੁਕ ਗਿਆ। ਮੈਨੂੰ ਲੱਗਾ ਤੁਸੀਂ ਪਰੇਸ਼ਾਨ ਹੋ, ਸ਼ਾਇਦ ਕਿਤੇ ਜਾਣਾ ਹੈ, ਪਰ ਤੁਹਾਨੂੰ ਰਸਤਾ ਨਹੀਂ ਪਤਾ। ਦੱਸੋ ਤੁਸੀਂ ਕਿੱਥੇ ਪਹੁੰਚਣਾ ਹੈ, ਮੈਂ ਤੁਹਾਨੂੰ ਪਹੁੰਚਾ ਦਿੰਦਾ ਹਾਂ। ਪਰਦੇਸ ਵਿੱਚ ਪ੍ਰਭਜੋਤ ਕੋਲ ਵਿਸ਼ਵਾਸ ਕਰਨ ਦੀ ਥਾਂ ਹੋਰ ਕੋਈ ਰਸਤਾ ਵੀ ਨਹੀਂ ਸੀ। ਉਸਨੇ ਕਿਹਾ, "ਮੇਰੇ ਕੋਲ ਐਡਰੈਸ ਹੈ, ਮੈਨੂੰ ਉੱਥੇ ਛੱਡ ਦਿਓ।" ਉਹ ਆਪਣੇ ਪਰਸ ਵਿੱਚ ਐਡਰੈਸ ਲੱਭਣ ਲੱਗੀ। ਅਚਾਨਕ ਬਾਰਿਸ਼ ਤੇਜ਼ ਹੋ ਰਹੀ ਸੀ ਤਾਂ ਉਸ ਲੜਕੇ ਨੇ ਕਿਹਾ, "ਤੁਸੀਂ ਗੱਡੀ ਵਿੱਚ ਬੈਠ ਜਾਓ, ਮੈਂ ਸਮਾਨ ਰੱਖਦਾ ਹਾਂ ਅਤੇ ਆਰਾਮ ਨਾਲ ਬੈਠ ਕੇ ਵਿੱਚੋਂ ਐਡਰੈਸ ਦੇਖ ਲੈਣਾ।" ਪ੍ਰਭਜੋਤ ਨੂੰ ਉਸਦੀ ਗੱਲ ਸਹੀ ਲੱਗੀ। ਉਹ ਉਸ ਲੜਕੇ ਨੇ ਸਮਾਨ ਚੁੱਕ ਕੇ ਗੱਡੀ ਵਿੱਚ ਰੱਖ ਦਿੱਤਾ ਅਤੇ ਪ੍ਰਭਜੋਤ ਗੱਡੀ ਵਿੱਚ ਬੈਠ ਗਈ। ਉਸ ਨੂੰ ਡਰ ਵੀ ਲੱਗ ਰਿਹਾ ਸੀ। ਉਸਨੇ ਐਡਰੈਸ ਲੱਭਣਾ ਸ਼ੁਰੂ ਕਰ ਦਿੱਤਾ, ਪਰ ਕਿਤੇ ਵੀ ਉਸਨੂੰ ਐਡਰੈਸ ਵਾਲਾ ਪੇਜ ਨਾ ਮਿਲਿਆ। ਸ਼ਾਇਦ ਉਸਨੇ ਕਿਤੇ ਹੋਰ ਰੱਖਿਆ ਸੀ। ਆਪ ਪਰੇਸ਼ਾਨ ਹੋ ਗਈ ਤੇ ਉਸਨੇ ਕਿਹਾ, "ਮੈਨੂੰ ਕਿਤੇ ਰੈਂਟ 'ਤੇ ਛੱਡ ਦਿਓ, ਮੈਨੂੰ ਨਹੀਂ ਲੱਭ ਰਿਹਾ।" ਪ੍ਰਭਜੋਤ ਨੇ ਉਸਨੂੰ ਪੁੱਛਿਆ, "ਤੁਸੀਂ ਕਿੱਥੋਂ?" ਲੜਕੇ ਨੇ ਜਵਾਬ ਦਿੱਤਾ, "ਮੈਨੂੰ ਮਿਸਟਰ ਬਰਾੜ ਕਹਿੰਦੇ ਹਨ, ਮੈਂ ਪੰਜਾਬ ਤੋਂ ਹਾਂ।" ਉਹ ਟੈਕਸੀ ਡਰਾਈਵਰ ਕੋਈ ਹੋਰ ਨਹੀਂ, ਅਭਿਜੋਤ ਸਿੰਘ ਬਰਾੜ ਸੀ। ਉਹ ਆਪਣੇ ਆਪ ਨੂੰ ਇੱਕ ਸਾਲ ਤੋਂ ਸਾਰੇ ਉਸਨੂੰ ਬਰਾੜ ਬਰਾੜ ਕਹਿ ਕੇ ਬੁਲਾਉਂਦੇ ਹੈ। ਜਦੋਂ ਵੀ ਕਿਸੇ ਨੂੰ ਇੰਟਰੋਡਿਊਸ ਕਰਾਉਂਦਾ ਹੈ ਤਾਂ ਆਪਣੇ ਆਪ ਨੂੰ ਮਿਸਟਰ ਬਰਾੜ ਹੀ ਕਹਿੰਦਾ ਹੈ। ਪ੍ਰਭ ਨੇ ਅਭਿਜੋਤ ਨੂੰ ਨਹੀਂ ਵੇਖਿਆ ਸੀ ਅਤੇ ਨਾ ਹੀ ਅਭੀ ਨੇ ਪ੍ਰਭ ਨੂੰ ਦੇਖਿਆ ਸੀ। "ਤੁਸੀਂ ਇੱਥੇ ਕਿਵੇਂ?" "ਸਟੱਡੀ ਵੀਜ਼ਾ 'ਤੇ, ਰਿਸ਼ਤੇਦਾਰ ਹਨ, ਉਹਨਾਂ ਕੋਲੇ ਆਉਣਾ ਸੀ ਇੱਥੇ।" "ਤੁਹਾਡਾ ਨਾਮ ਕੀ ਹੈ?" ਉਸਨੇ ਕਈ ਸਵਾਲ ਇਕੱਠੇ ਹੀ ਪੁੱਛ ਲਏ। ਇੱਕ ਧੋਖੇਬਾਜ਼ ਕਰਕੇ ਆਈ ਮੁਸੀਬਤ ਵਿੱਚ ਮੈਂ ਫਸ ਗਈ ਹਾਂ, ਪ੍ਰਭ ਆਪਣੇ ਆਪ ਨਾਲ ਹੀ ਅੰਦਰੋ-ਅੰਦਰੀ ਗੱਲਾਂ ਕਰ ਰਹੀ ਸੀ। ਅਚਾਨਕ ਉਸਨੂੰ ਅਹਿਸਾਸ ਹੋਇਆ ਕਿ ਉਸ ਤੋਂ ਉਹ ਮੁੰਡਾ ਕੁਝ ਪੁੱਛ ਰਿਹਾ ਹੈ। ਉਸਨੇ ਕਿਹਾ, "ਹਾਂਜੀ, ਸਟੱਡੀ ਵੀਜ਼ਾ ਹੈ। ਮਾਸਟਰ ਡਿਗਰੀ ਲਈ ਮੈਂ ਇੱਥੇ ਆਈ ਹਾਂ।" ਉਹ ਦੋਵੇਂ ਕਾਫ਼ੀ ਦੇਰ ਤੱਕ ਗੱਡੀ ਵਿੱਚੋਂ ਨਿਕਲ ਨਾ ਸਕੇ ਕਿਉਂਕਿ ਬਾਰਿਸ਼ ਤੇਜ਼ ਹੋ ਰਹੀ ਸੀ। ਬਰਫ਼ ਵੀ ਬਹੁਤ ਡਿੱਗ ਰਹੀ ਸੀ। ਅਭਿਤੋਜ ਨੇ ਕਿਹਾ, "ਤੁਸੀਂ ਬੈਠੋ, ਮੈਂ ਪਤਾ ਕਰਦਾ ਹਾਂ।" ਉਸਨੇ ਬਹੁਤ ਜਗ੍ਹਾ ਪਤਾ ਕੀਤਾ, ਪਰ ਕਿਤੇ ਵੀ ਗੱਲ ਨਾ ਬਣੀ। ਸਾਰਾ ਭਿੱਜ ਗਿਆ। ਉਹ ਗੱਡੀ ਵਿੱਚ ਆ ਕੇ ਬੈਠਾ ਅਤੇ ਕਿਹਾ, "ਇੱਕ ਜਗ੍ਹਾ ਰਹਿ ਗਈ ਹੈ।" ਪ੍ਰਭਜੋਤ ਨੇ ਕਿਹਾ, "ਤੁਸੀਂ ਤਾਂ ਭਿੱਜ ਗਏ ਹੋ। I am sorry, Mister Brar, ਮੇਰੀ ਵਜ੍ਹਾ ਨਾਲ ਤੁਸੀਂ ਪਰੇਸ਼ਾਨ ਹੋ ਰਹੇ ਹੋ।"
ਕੋਈ ਗੱਲ ਨਹੀਂ, ਆਪਾਂ ਪੰਜਾਬ ਤੋਂ ਹਾਂ, ਇੱਕ ਦੂਜੇ ਦੇ ਕੰਮ ਆਉਣਾ ਤਾਂ ਸਾਡੇ ਖੂਨ ਵਿੱਚ ਹੈ। ਪ੍ਰਭਜੋਤ ਸੋਚਣ ਲੱਗੀ, ਇਸ ਦੁਨੀਆ ਵਿੱਚ ਚੰਗੇ ਮੁੰਡੇ ਵੀ ਹਨ। ਉਹ ਉਸ ਧੋਖੇਬਾਜ਼ ਵਰਗੇ ਨਹੀਂ। ਪਰ ਉਹ ਨਹੀਂ ਜਾਣਦੀ ਸੀ ਕਿ ਜਿਸ ਕਰਕੇ ਉਹ ਮੁਸੀਬਤ ਵਿੱਚ ਫਸੀ ਹੈ, ਉਹੀ ਉਸ ਦੀ ਮੁਸੀਬਤ ਕੱਟ ਰਿਹਾ ਹੈ। ਦੋਵੇਂ ਅਣਜਾਣ ਸਨ। ਇਹ ਸਭ ਦਾ ਵਾਹਿਗੁਰੂ ਦੀ ਮਰਜ਼ੀ ਸੀ। ਅਭਿਜੋਤ ਦਿਲ ਦਾ ਮਾੜਾ ਨਹੀਂ ਸੀ। ਉਹ ਤਾਂ ਜਿਸ ਦੇ ਪਿੱਛੇ ਆਇਆ ਸੀ, ਉਸ ਨੇ ਹੀ ਉਸ ਦੇ ਨਾਲ ਧੋਖਾ ਕੀਤਾ ਸੀ। 15 ਲੱਖ ਲਾ ਕੇ ਉਸਨੇ ਸ਼ੈਲੀ ਨੂੰ ਕੈਨੇਡਾ ਭੇਜਿਆ ਸੀ ਅਤੇ ਉਹ ਮੁੱਕਰ ਗਈ ਸੀ ਉੱਥੇ ਆ ਕੇ। ਦੋਵੇਂ ਅਣਜਾਣ ਆਪਣੇ-ਆਪਣੇ ਦਿਮਾਗ ਵਿੱਚ ਇੱਕ ਦੂਜੇ ਬਾਰੇ ਸੋਚ ਰਹੇ ਸਨ। ਪਰ ਉਹ ਇਕੱਠੇ ਬੈਠੇ ਹਨ, ਇਹ ਦੋਵੇਂ ਨਹੀਂ ਜਾਣਦੇ। ਪ੍ਰਭ ਚੋਰੀ ਕਦੇ ਉਸ ਵੱਲ ਵੇਖ ਲੈਂਦੀ ਅਤੇ ਉਸ ਦੀ ਸ਼ਕਲ ਤੋਂ ਹੀ ਪਤਾ ਲੱਗ ਰਿਹਾ ਸੀ ਕਿ ਉਹ ਸਹੀ ਟੈਨਸ਼ਨ ਲੈ ਰਿਹਾ ਹੈ ਤੇ ਉਸ ਦੇ ਲਈ ਘਰ ਲੱਭ ਰਿਹਾ ਹੈ। ਅਭੀ ਨੇ ਕਿਹਾ, ਹੁਣ ਆਪਾਂ ਸਾਰੇ ਪਾਸੇ ਚੈੱਕ ਕਰ ਚੁੱਕੇ ਹਾਂ, ਕੋਈ ਪੀਜੀ ਨਹੀਂ ਮਿਲ ਰਿਹਾ ਅਤੇ ਮੌਸਮ ਵੀ ਬਹੁਤ ਖਰਾਬ ਹੈ। ਅਸੀਂ ਹਿਸਾਬ ਨਾਲ ਮੇਰੇ ਕੋਲ ਤਿੰਨ ਆਪਸ਼ਨ ਰਹਿ ਗਏ ਨੇ। ਜਾਂ ਤਾਂ ਮੇਰੇ ਨਾਲ ਮੇਰੀ ਪੀਜੀ ਵਿੱਚ ਚੱਲੋ, ਜਾਂ ਕੋਈ ਗੁਰਦੁਆਰਾ ਸਾਹਿਬ ਲੱਭਦੇ ਹਾਂ, ਜਾਂ ਫਿਰ ਇੱਕ ਮੇਰੀ ਦੋਸਤ ਹੈ, ਮੈਂ ਉਸ ਨਾਲ ਗੱਲ ਕਰਕੇ ਤੁਹਾਨੂੰ ਉਸ ਦੇ ਕੋਲ ਛੱਡ ਦਿੰਦਾ ਹਾਂ, ਅੱਜ ਐਡਜਸਟ ਕਰੋ। ਫਿਰ ਸੁਬਾਹ ਆਪਾਂ ਵੇਖ ਲਵਾਂਗੇ। ਪ੍ਰਭ ਨੇ ਕਿਹਾ, ਆਪਾਂ ਕੋਈ ਗੁਰਦੁਆਰਾ ਸਾਹਿਬ ਲੱਭਦੇ ਹਾਂ। ਤਾਂ ਉਹ ਗੁਰਦੁਆਰਾ ਸਾਹਿਬ ਵੱਲ ਚੱਲ ਪਏ। ਉੱਥੇ ਜਾ ਕੇ ਮੱਥਾ ਟੇਕਿਆ। ਗੁਰਦੁਆਰਾ ਸਾਹਿਬ ਤਾਂ ਬੰਦ ਸੀ, ਪਰ ਗੇਟ ਖੜਕਾਉਣ 'ਤੇ ਪਾਠੀ ਸਾਹਿਬ ਨੇ ਦਰਵਾਜ਼ਾ ਖੋਲ੍ਹ ਦਿੱਤਾ। ਉਹਨਾਂ ਨੇ ਕਿਹਾ ਕਿ ਇੱਥੇ ਸਾਰੇ ਰੂਮਜ਼ ਦੇ ਵਿੱਚ ਲੜਕੇ ਹੀ ਹਨ ਸਾਡੇ, ਕਿਉਂਕਿ ਸਟੱਡੀ ਵੀਜ਼ੇ ਉੱਤੇ ਆਏ ਹੋਏ ਕਈ ਬੱਚੇ ਗੁਰਦੁਆਰਾ ਸਾਹਿਬ ਵਿੱਚ ਰਹਿ ਕੇ ਗੁਜ਼ਾਰਾ ਕਰ ਰਹੇ ਹਨ। ਇੱਥੇ ਕਿਸੇ ਕੁੜੀ ਨੂੰ ਰੱਖਣਾ ਤਾਂ ਸੇਫ ਨਹੀਂ ਹੈ, ਤੁਸੀਂ ਕੋਈ ਹੋਰ ਜਗ੍ਹਾ ਲੱਭ ਲਵੋ। ਤਾਂ ਇੱਕ ਗੁਰਦੁਆਰਾ ਸਾਹਿਬ ਵਾਲੀ ਆਪਸ਼ਨ ਵੀ ਖਤਮ ਹੋ ਗਈ ਸੀ। ਹੁਣ ਪ੍ਰਭ ਨੂੰ ਡਰ ਲੱਗ ਰਿਹਾ ਸੀ, ਕਿਤੇ ਇਹ ਨਾ ਹੋਵੇ ਕਿ ਸਾਰੀ ਰਾਤ ਉਸਨੂੰ ਇਸ ਮੁੰਡੇ ਦੇ ਨਾਲ ਹੀ ਕਿਤੇ ਰਹਿਣਾ ਪਵੇ। ਉਹ ਇਸ ਚੀਜ਼ ਨੂੰ ਸਹੀ ਨਹੀਂ ਸਮਝਦੀ ਸੀ। ਅਭਿਜੋਤ ਵੀ ਇਸ ਚੀਜ਼ ਨੂੰ ਸਮਝਦਾ ਸੀ ਕਿ ਇਸ ਤਰ੍ਹਾਂ ਕਰਨਾ ਸਹੀ ਨਹੀਂ ਹੈ, ਕਿਉਂਕਿ ਫਿਰ ਵੀ ਪੰਜਾਬ ਦੀਆਂ ਜੋ ਬੰਦਸ਼ਾਂ ਉਹਨਾਂ ਨੂੰ ਉਹ ਸਮਝਦਾ ਸੀ। ਉਸਨੇ ਆਪਣੇ ਦੋਸਤ ਸਿੰਮੀ ਨੂੰ ਫੋਨ ਕੀਤਾ। ਸਿੰਮੀ ਉਸਦੇ ਨਾਲ ਕਾਲਜ ਵਿੱਚ ਹੀ ਸੀ ਅਤੇ ਇਸੇ ਤਰ੍ਹਾਂ ਹੀ ਸਿੰਮੀ ਦੀ ਵੀ ਉਸਨੇ ਮਦਦ ਕੀਤੀ ਸੀ, ਜਦੋਂ ਪਹਿਲੀ ਵਾਰ ਪੰਜਾਬ ਤੋਂ ਆਏ ਸੀ। ਸਿੰਮੀ ਨੇ ਕਾਫੀ ਟਰਾਈ ਕਰਨ ਤੋਂ ਬਾਅਦ ਫੋਨ ਚੁੱਕਿਆ ਤਾਂ ਉਸਨੇ ਪ੍ਰਭਜੋਤ ਵਾਲੀ ਸਾਰੀ ਕਹਾਣੀ ਦੱਸੀ ਅਤੇ ਉਸਨੂੰ ਕਿਹਾ ਕਿ ਅੱਜ ਦੀ ਰਾਤ ਤੁਸੀਂ ਉਸਨੂੰ ਐਡਜਸਟ ਕਰੋ। ਸਿੰਮੀ ਨੇ ਕਿਹਾ ਕਿ ਤੁਸੀਂ ਉਸਨੂੰ ਲੈ ਆਓ, ਕੋਈ ਗੱਲ ਨਹੀਂ, ਮੈਂ ਉਸਨੂੰ ਆਪਣੇ ਕੋਲ ਰੱਖ ਲਵਾਂਗੀ।
ਅਭਿਜੋਤ ਨੇ ਸਿੰਮੀ ਦੇ ਵੱਲ ਗੱਡੀ ਮੋੜ ਦਿੱਤੀ। ਨੇੜੇ ਜਾ ਕੇ ਸਿੰਮੀ ਆਪਣੇ ਕਮਰੇ ਵਿੱਚੋਂ ਬਾਹਰ ਆ ਗਈ ਤਾਂ ਜੋਤ ਨੇ ਕਿਹਾ, "ਤੁਸੀਂ ਆਪਣਾ ਨਾਮ ਨਹੀਂ ਦੱਸਿਆ?" ਤਾਂ ਪ੍ਰਭ ਨੇ ਕਿਹਾ, "ਮੈਨੂੰ ਜੋਤ ਕਹਿੰਦੇ ਹਨ।" ਪ੍ਰਭ ਸਿੰਮੀ ਦੇ ਨਾਲ ਕਮਰੇ ਦੇ ਵਿੱਚ ਚਲੀ ਗਈ। ਸਿੰਮੀ ਬਹੁਤ ਹੀ ਚੰਗੀ ਕੁੜੀ ਸੀ। ਉਸਨੇ ਗੱਲਾਂ-ਗੱਲਾਂ ਵਿੱਚ ਪ੍ਰਭਜੀਤ ਨਾਲ ਦੋਸਤੀ ਕਰ ਲਈ ਤਾਂ ਉਸਨੇ ਕਿਹਾ, "ਕੋਈ ਗੱਲ ਨਹੀਂ, ਤੁਸੀਂ ਮੇਰੇ ਨਾਲ ਰਹਿ ਸਕਦੇ ਹੋ। ਇਹ ਕਦੇ ਆਪਾਂ ਦੋਨਾਂ ਨੂੰ ਰਹਿਣਾ ਸੌਖਾ ਹੋ ਜਾਵੇਗਾ। ਦੂਸਰਾ ਸ਼ੁਕਰ ਹੈ ਕੋਈ ਪੰਜਾਬ ਤੋਂ ਇਹੀ ਕੁੜੀ ਮਿਲੀ ਹੈ ਮੈਨੂੰ, ਜਿਸ ਦੇ ਨਾਲ ਮੈਂ ਆਪਣੇ ਦਿਲ ਦੀ ਗੱਲ ਕਰ ਸਕਦੀ ਹਾਂ।" ਸਾਰੀ ਰਾਤ ਉਹਨੇ ਗੱਲਾਂ ਕਰਦਿਆਂ ਨੇ ਕੱਢ ਦਿੱਤੀ। ਫਿਰ ਸਵੇਰੇ ਦੋਨੋਂ ਕਾਲਜ ਲਈ ਚੱਲ ਪਈਆਂ। ਦੋਵਾਂ ਦਾ ਕਾਲਜ ਵੀ ਇੱਕ ਹੀ ਸੀ। ਕਾਲਜ ਜਾਂਦੇ ਹੋਏ ਸਿੰਮੀ ਨੇ ਕਿਹਾ, "ਜਦੋਂ ਮੈਂ ਪਹਿਲੀ ਵਾਰ ਪੰਜਾਬ ਆਈ ਸੀ ਤਾਂ ਅਭਿਜੋਤ ਨੇ ਹੀ ਉਦੋਂ ਮੇਰੀ ਵੀ ਇਸੇ ਤਰੀਕੇ ਨਾਲ ਹੈਲਪ ਕੀਤੀ ਸੀ।" ਪ੍ਰਭ ਨੇ ਇੱਕਦਮ ਉਸ ਵੱਲ ਵੇਖਿਆ, "ਅਭਿਜੋਤ? ਕੌਣ? ਉਹ ਤਾਂ ਮਿਸਟਰ ਬਰਾੜ ਸੀ ਨਾ?" "ਹਾਂ, ਉਸਦਾ ਨਾਮ ਅਭਿਜੋਤ ਸਿੰਘ ਬਰਾੜ ਹੈ। ਉਹ ਜਲੰਧਰ ਦਾ ਰਹਿਣ ਵਾਲਾ ਹੈ।" ਇਹ ਸੁਣ ਕੇ ਪ੍ਰਭ ਹੈਰਾਨ ਹੋ ਗਈ। "ਉਹ ਕਦੋਂ ਤੋਂ ਇੱਥੇ ਹੈ?" ਤਾਂ ਸਿੰਮੀ ਨੇ ਦੱਸਿਆ ਕਿ ਪਿਛਲੇ ਕਰੀਬਨ ਇੱਕ ਸਾਲ ਤੋਂ ਉਹ ਇੱਥੇ ਹੀ ਹੈ ਅਤੇ ਅਸੀਂ ਇੱਕ ਹੀ ਕਾਲਜ ਵਿੱਚ ਜਾਂਦੇ ਹਾਂ। ਜਦੋਂ ਵੀ ਮੈਨੂੰ ਕਿਸੇ ਚੀਜ਼ ਦੀ ਜ਼ਰੂਰਤ ਹੁੰਦੀ ਹੈ ਤਾਂ ਹਰ ਅਭਿਜੋਤ ਹੀ ਮੇਰੀ ਮਦਦ ਕਰਦਾ ਹੈ। ਬਹੁਤ ਹੀ ਚੰਗਾ ਮੁੰਡਾ ਹੈ ਅਭਿਜੋਤ। ਪ੍ਰਭ ਦੇ ਵਾਰ-ਵਾਰ ਮਨ ਵਿੱਚ ਇਹੀ ਖਿਆਲ ਆ ਰਿਹਾ ਸੀ ਕਿ ਅਭਿਜੋਤ ਸਿੰਘ ਬਰਾੜ ਅਤੇ ਉਹ ਵੀ ਜਲੰਧਰ ਤੋਂ। ਇਹ ਕੋਈ ਇੰਸੀਡੈਂਸ ਤਾਂ ਨਹੀਂ ਹੋ ਸਕਦਾ, ਜ਼ਰੂਰ ਇਹ ਉਹੀ ਹੈ। ਉਸ ਨੂੰ ਵੀ ਤਾਂ ਇੱਕ ਸਾਲ ਦੇ ਕਰੀਬ ਹੋ ਗਿਆ ਇੱਥੇ ਆਏ ਨੂੰ। ਹੁਣ ਪ੍ਰਭਜੋਤ ਨੂੰ ਉਸਦੇ ਵਾਰ-ਵਾਰ ਗੁੱਸਾ ਆ ਰਿਹਾ ਸੀ ਕਿ ਕਿਉਂ ਮੈਂ ਉਸਦੇ ਨਾਲ ਸਾਰੀ ਰਾਤ ਘੁੰਮਦੀ ਰਹੀ ਤੇ ਕਦੀ ਉਸੇ ਮਨ ਵਿੱਚ ਆਉਂਦਾ ਕਿ ਪਰ ਉਹ ਤਾਂ ਬਹੁਤੇ ਨਾਈਸ ਨੇ, ਉਸਨੇ ਬਹੁਤ ਹੀ ਉਸਦੀ ਮਦਦ ਕੀਤੀ ਹੈ, ਕਿਉਂਕਿ ਜੇਕਰ ਉਹ ਇੱਥੇ ਨਾ ਆਉਂਦਾ ਤਾਂ ਉੱਥੇ ਹੀ ਬਾਰਿਸ਼ ਵਿੱਚ ਭਿੱਜਦੀ ਰਹਿੰਦੀ, ਕੌਣ ਉਸਨੂੰ ਲੈਣ ਆਉਂਦਾ, ਕੌਣ ਉਸਦੀ ਮਦਦ ਕਰਦਾ। ਇਸ ਪਰੇਸ਼ਾਨੀ ਵਿੱਚ ਉਸਦਾ ਮਨ ਡੁਬਕੀਆਂ ਲਗਾ ਰਿਹਾ ਸੀ। ਉਹ ਵਾਰ-ਵਾਰ ਇਹੀ ਸੋਚ ਰਹੀ ਸੀ ਕਿ ਕਾਸ਼ ਇਹ ਉਹ ਵੀ ਜੋਤ ਨਾ ਹੋਵੇ। ਜਦੋਂ ਕਾਲਜ ਵਿੱਚ ਪਹੁੰਚ ਗਈਆਂ ਤਾਂ ਉੱਥੇ ਸਾਰਾ ਦਿਨ ਪ੍ਰਭਜੋਤ ਨੂੰ ਪਹਿਲਾਂ ਤਾਂ ਬਹੁਤ ਹੀ ਅਜੀਬ ਲੱਗਾ, ਕੁਝ ਵੀ ਸਮਝ ਨਹੀਂ ਆ ਰਹੀ ਸੀ। ਪਰ ਸਭ ਤੋਂ ਪਹਿਲਾਂ ਉਸਨੇ ਆਪਣੇ ਘਰ ਫੋਨ ਕੀਤਾ ਅਤੇ ਫੋਨ ਕਰਕੇ ਆਪਣੇ ਪਾਪਾ ਨੂੰ ਇਹ ਦੱਸਿਆ ਕਿ ਉਹ ਪਹੁੰਚ ਗਈ ਹੈ। ਉਸਨੇ ਜ਼ਿਆਦਾ ਕੁਝ ਨਹੀਂ ਦੱਸਿਆ, ਪਰ ਇਹ ਦੱਸ ਦਿੱਤਾ ਕਿ ਇੱਕ ਲੜਕੀ ਉਸਦੇ ਨਾਲ ਹੀ ਸੀ ਅਤੇ ਉਸਦੇ ਨਾਲ ਹੀ ਉਹ ਰੁਕ ਗਈ ਸੀ। ਸ਼ਾਇਦ ਕਿਸੇ ਵਜ੍ਹਾ ਕਰਕੇ ਉਹਨਾਂ ਦੇ ਦੋਸਤ ਉੱਥੇ ਨਹੀਂ ਪਹੁੰਚ ਸਕੇ। ਉਹਨਾਂ ਨਾਲ ਉਸਦਾ ਉਹਨਾਂ ਦਾ ਕੋਈ ਮੇਲ ਨਹੀਂ ਹੋਇਆ।
ਸੁਖਦੇਵ ਸਿੰਘ ਪਰੇਸ਼ਾਨ ਹੋ ਗਿਆ। ਪੁੱਤਰ, ਤੈਨੂੰ ਕੋਈ ਤਕਲੀਫ਼ ਤਾਂ ਨਹੀਂ ਹੋਈ? ਤੂੰ ਆਪਣੇ ਆਪ ਸਹੀ ਤਰੀਕੇ ਨਾਲ ਪਹੁੰਚ ਗਈ ਸੀ ਤੇ ਉਹ ਨਹੀਂ ਆਇਆ ਤਾਂ ਮੈਂ ਫੋਨ ਕਰਦਾਂ ਹੁਣੇ। ਸੁਖਦੇਵ ਸਿੰਘ ਨੇ ਉਸੇ ਸਾਈਡ ਤੋਂ ਫੋਨ ਕੱਟ ਕੇ ਇਹ ਗੱਲਾਂ ਹਜੇ ਸੁਖਵਿੰਦਰ ਕੌਰ ਨਾਲ ਕਰ ਹੀ ਰਿਹਾ ਸੀ। ਸੁਖਦੇਵ ਸਿੰਘ ਨੇ ਉਸ ਸਾਈਡ ਤੋਂ ਫੋਨ ਕੱਟ ਕੇ ਅਜੇ ਸੁਖਦੇਵ ਸਿੰਘ ਆਪਣੀ ਪਤਨੀ ਨੂੰ ਦੱਸ ਹੀ ਰਿਹਾ ਸੀ ਤੇ ਨਾਲ ਦੀ ਨਾਲ ਤਾਂ ਅਚਾਨਕ ਉਸਨੂੰ ਇੱਕ ਫੋਨ ਆ ਗਿਆ। ਇਹ ਫੋਨ ਬਾਹਰੋਂ ਹੀ ਸੀ ਅਤੇ ਬਚਨ ਸਿੰਘ ਦਾ ਸੀ। ਉਹ ਸਾਰੀ ਗੱਲ ਕਹਿ ਸੁਣਾਈ ਉਸਨੇ ਅਤੇ ਦੱਸਿਆ ਕਿ ਹੁਣ ਉਹਨਾਂ ਦੀ ਬੇਟੀ ਕਿੱਥੇ ਹੈ। ਉਹ ਉਸਨੂੰ ਆਪਣੇ ਨਾਲ ਲੈ ਆਵੇਗਾ ਕਿਉਂਕਿ ਉਹ ਬਹੁਤ ਗਿਲਟੀ ਮਹਿਸੂਸ ਕਰ ਰਿਹਾ ਸੀ। ਪਹਿਲੀ ਵਾਰ ਉਸਦੇ ਦੋਸਤ ਨੇ ਕੋਈ ਕੰਮ ਕਿਹਾ ਤੇ ਉਹਦੇ ਕੋਲੋਂ ਕੰਪਲੀਟ ਨਹੀਂ ਹੋਇਆ। ਸੁਖਦੇਵ ਸਿੰਘ ਨੇ ਕਿਹਾ ਕਿ ਤੂੰ ਟੈਨਸ਼ਨ ਨਾ ਲੈ ਯਾਰ, ਕਦੇ-ਕਦੇ ਇਸ ਤਰ੍ਹਾਂ ਹੋ ਹੀ ਜਾਂਦਾ ਹੈ। ਬੇਟੀ ਸਹੀ ਟਿਕਾਣੇ 'ਤੇ ਪਹੁੰਚ ਗਈ ਹੈ। ਉਹ ਕਿਸੇ ਕੁੜੀ ਦੇ ਨਾਲ ਰੁਕੀ ਹੋਈ ਹੈ। ਮੈਂ ਉਸਨੂੰ ਕਹਿ ਦੇਵਾਂਗਾ ਕਿ ਉਹ ਤੁਹਾਡੇ ਤੱਕ ਪਹੁੰਚ ਜਾਵੇਗੀ। ਸ਼ਾਇਦ ਉਹਦੇ ਕੋਲੋਂ ਤੁਹਾਡਾ ਐਡਰੈਸ ਗੁੰਮ ਹੋ ਗਿਆ ਸੀ। ਦੂਜੇ ਪਾਸੇ ਪ੍ਰਭਜੋਤ ਵਲਵਲੇ ਵਿੱਚ ਸੀ ਕਿ ਅਵੀ ਕੌਣ ਹੈ, ਕਿਸ ਤਰ੍ਹਾਂ ਪਤਾ ਲਗਾਇਆ ਜਾਵੇ। ਉਸਨੇ ਸਿੰਮੀ ਨਾਲ ਗੱਲਾਂ ਕਰਨੀਆਂ ਸ਼ੁਰੂ ਕਰ ਦਿੱਤੀਆਂ ਕਿ ਕਦੋਂ ਤੋਂ ਉਹਨਾਂ ਦੀ ਦੋਸਤੀ ਹੈ। ਸਿੰਮੀ ਨੇ ਗੱਲਾਂ-ਗੱਲਾਂ ਵਿੱਚ ਸਾਰੀ ਗੱਲ ਕਹਿ ਸੁਣਾਈ ਕਿ ਅਵਿਜੋਤ ਪਿਛਲੇ ਇੱਕ ਸਾਲ ਤੋਂ ਇੱਥੇ ਹੈ ਅਤੇ ਕਿਸੇ ਸ਼ੈਲੀ ਨਾਮ ਦੀ ਲੜਕੀ ਕਰਕੇ ਇੱਥੇ ਆਇਆ ਸੀ, ਜਿਸ ਨੂੰ ਉਸਨੇ 15 ਲੱਖ ਰੁਪਏ ਲਾ ਕੇ ਇੱਥੇ ਭੇਜਿਆ ਸੀ ਕਿਉਂਕਿ ਉਸਨੂੰ ਕੈਨੇਡਾ ਦਾ ਸ਼ੌਕ ਸੀ। ਉਹ ਕੁੜੀ ਕਾਲਜ ਵਿੱਚ ਉਸਦੀ ਦੋਸਤ ਸੀ, ਖੱਤਰੀ ਪਰਿਵਾਰ ਨਾਲ ਸੰਬੰਧ ਰੱਖਦੀ ਸੀ, ਪਰ ਇੰਨੇ ਜ਼ਿਆਦਾ ਪੈਸੇ ਨਹੀਂ ਸਨ ਉਹਨਾਂ ਕੋਲ। ਉਹ ਪੈਸਾ ਲਾ ਕੇ ਇੱਥੇ ਨਹੀਂ ਆ ਸਕਦੀ ਸੀ। ਉਸਨੇ ਅਵਿਜੋਤ ਨੂੰ ਮਨਾ ਲਿਆ ਕਿ ਇੱਕ ਵਾਰ ਪੈਸੇ ਲਾ ਕੇ ਉਸਨੂੰ ਕੈਨੇਡਾ ਭੇਜ ਦੇਵੇ, ਜਾ ਕੇ ਉਸਨੂੰ ਬੁਲਾ ਲਵਾਂਗੀ ਅਤੇ ਬਾਅਦ ਵਿੱਚ ਉਸਦੇ ਪੈਸੇ ਵੀ ਵਾਪਸ ਕਰ ਦੇਵਾਂਗੀ। ਚੰਗੀ ਦੋਸਤੀ ਹੋਣ ਦੇ ਨਾਤੇ ਅਵਿਜੋਤ ਨੇ ਉਸਦੀ ਮਦਦ ਕੀਤੀ, ਪਰ ਇੱਥੇ ਆ ਕੇ ਉਹ ਕੁੜੀ ਮੁੱਕਰ ਗਈ ਤੇ ਉਸਨੇ ਅਵੀ ਦੀ ਜਗ੍ਹਾ ਕਿਸੇ ਹੋਰ ਮੁੰਡੇ ਨੂੰ ਇੱਥੇ ਬੁਲਾ ਲਿਆ। ਇਹ ਬਰਦਾਸ਼ਤ ਨਹੀਂ ਕਰ ਸਕਿਆ ਅਤੇ ਕੈਨੇਡਾ ਆ ਗਿਆ। ਪਰ ਅਵਿਜੋਤ ਤੋਂ ਵੀ ਇੱਕ ਗਲਤੀ ਹੋਈ ਹੈ। ਕੀ ਗਲਤੀ ਹੋਈ ਹੈ? ਪ੍ਰਭਜੋਤ ਨੇ ਪੁੱਛਿਆ। ਉਸ ਦਾ ਵਿਆਹ ਰੱਖਿਆ ਸੀ, ਉਹ ਕੈਨੇਡਾ ਨੂੰ ਆ ਗਿਆ ਅਤੇ ਉਸ ਲੜਕੀ ਨਾਲ ਧੋਖਾ ਕਰ ਦਿੱਤਾ ਉਸਨੇ। ਇਸ ਚੀਜ਼ ਨੂੰ ਹਰ ਰੋਜ਼ ਬਹੁਤ ਹੀ ਮਹਿਸੂਸ ਕਰਦਾ ਹੈ, ਗਿਲਟੀ ਫੀਲ ਕਰਦਾ ਹੈ। ਇੱਕ ਸਾਲ ਹੋ ਗਿਆ, ਵਿਚਾਰੇ ਨੇ ਡਰਦੇ ਮਾਰੇ ਆਪਣੇ ਘਰੇ ਵੀ ਗੱਲ ਨਹੀਂ ਕੀਤੀ, ਪਰ ਆਪਣੇ ਪਰਿਵਾਰ ਨੂੰ ਬਹੁਤ ਪਿਆਰ ਕਰਦਾ ਹੈ। ਜਦੋਂ ਵੀ ਬੈਠਦਾ ਹੈ ਤਾਂ ਇਹੀ ਗੱਲਾਂ ਕਰਦਾ ਰਹਿੰਦਾ ਹੈ। ਇਹ ਕਹਾਣੀ ਦਾ ਅਗਲਾ ਭਾਗ ਤੁਹਾਨੂੰ ਕੱਲ੍ਹ ਨੂੰ ਸੁਣਾਵਾਂਗੇ ਜੀ। ਤੁਸੀਂ ਵੀ ਪਲੀਜ਼ ਕਮੈਂਟ ਕਰਕੇ ਇਸ ਬਾਰੇ ਵੱਧ ਤੋਂ ਵੱਧ ਦੱਸੋ ਕਿ ਕਹਾਣੀ ਤੁਹਾਨੂੰ ਕਿਸ ਤਰ੍ਹਾਂ ਲੱਗੀ। ਲਾਈਕ, ਸ਼ੇਅਰ ਅਤੇ ਕਮੈਂਟ ਕਰਨਾ ਨਾ ਭੁੱਲਣਾ ਜੀ। ਸਾਡੇ ਚੈਨਲ ਨੂੰ ਵੱਧ ਤੋਂ ਵੱਧ Subscribe ਕਰੋ ਜੀ। ਧੰਨਵਾਦ ਜੀ।